ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮੂਸੇ, ਵੀਰ ਹੀਰੇ ਦੇ ਕੋਲ ਆਏ ਹਾਂ ਦੋਸਤੋ। ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਭਿੱਖੀਵਿੰਡ ਤੋਂ ਦੋਸਤੋ ਜਦੋਂ ਆਪਾਂ ਝਬਾਲ ਆਉਣੇ ਆ ਤੇ ਸੁਰ ਸਿੰਘ ਤੋਂ ਅਗਲਾ ਅੱਡਾ ਪਿੰਡ ਮੂਸੇ ਦਾ ਆਉਂਦਾ ਤੇ ਬਿਲਕੁਲ ਇਹਦੇ ਆਪੋਜ਼ਿਟ ਪਿੰਡ ਛਛਰੇਵਾਲ ਆ। ਗੱਗੋ ਬੂਹਾ ਤਕਰੀਬਨ ਕੋਈ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਸੋ ਮਾਲੂਵਾਲ ਪਿੰਡ ਵੀ ਬਿਲਕੁਲ ਨਜ਼ਦੀਕ ਆ। ਸੋ ਵੀਰ ਹੀਰੇ ਦੇ ਘਰੋਂ ਦੋਸਤੋ ਇੱਕ ਵਾਰੀ ਪਹਿਲਾਂ ਵੀ ਆਪਾਂ ਪਸ਼ੂ ਦਿਖਾਏ ਆ, ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਇਸ ਫਾਰਮ ਤੋਂ, ਇਸ ਘਰੋਂ, ਇਸ ਕਿੱਲੇ ਤੋਂ। ਸੇਲ ਪਰਚੇਜ ਦਾ ਕੰਮ ਕਰਦਾ ਵੀਰ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਫਾਰਮ ਤੇ, ਇਸ ਕਿੱਲੇ ਦੇ ਉੱਪਰ। ਅੱਜ ਇਸ ਕਵਰੇਜ ਦੇ ਵਿੱਚ ਟੋਟਲ ਛੇ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਤੇ ਤਿੰਨ ਹੀ ਮੱਝਾਂ। ਮੱਝਾਂ ਤਿੰਨੇ ਗੱਭਣ ਆ, ਵਹਿੜਾਂ ਤਿੰਨੇ ਸੂਈਆਂ ਸਵਾਈਆਂ ਨੇ। ਤੇ ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਹੀਰੇ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਫੁੱਲ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪਸ਼ੂ ਦੋਸਤੋ ਭਾਅ ਪੜਤੇ ਵਾਈਜ਼ ਵੀ ਜਿਹੜੇ ਆ ਬਿਲਕੁਲ ਜਾਇਜ਼ ਤੇ ਜੈਨੂਅਨ ਹੋਣਗੇ। ਸੋ ਅੱਗੋਂ ਕਿਸੇ ਵੀਰ ਨੂੰ ਵੀ ਐਨੀਮਲ ਕੋਈ ਵੀ ਪਸੰਦ ਆਉਂਦਾ ਤੇ ਹਰ ਵਾਰ ਆਪਣੀ ਇੱਕੋ ਇੱਕ ਰਿਕੁਐਸਟ ਹੁੰਦੀ ਆ ਵੀ ਇੱਥੇ ਆਣ ਕੇ ਚੋ ਕੇ ਤਸੱਲੀ ਤੁਸੀਂ ਕਰਨੀ ਆ। ਜਿਹੜਾ ਵੀ ਪਸ਼ੂ ਤੁਸੀਂ ਸੋਇਆ ਸਵਾਇਆ ਲਿਜਾਂਦੇ ਹੋ, ਗੱਭਣ ਪਸ਼ੂ ਲੈ ਕੇ ਜਾਓਗੇ ਤੇ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਜਿਹੜੀ ਆ ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ। ਅੱਜ ਇੱਕੀ ਅਗਸਤ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਹੀਰੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸੋ ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਹੀਰੇ, ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਜੀ।
ਹੋਰ ਵੀਰੇ ਹੀਰੇ ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੀ।
ਮਾਰੀ ਜਾਂਦਾ ਛਾਲਾ ਮੇਰਾ ਵੀਰ।
ਹਾਂਜੀ ਹਾਂਜੀ, ਬੜੀ ਕਿਰਪਾ, ਚੜ੍ਹਦੀ ਕਲਾ।
ਅੱਛਾ, ਪਹਿਲਾਂ ਮੱਝਾਂ ਦਿਖਾ ਦਈਏ ਆਪਾਂ। ਲੈ ਹੀਰੇ, ਪਹਿਲੇ ਨੰਬਰ ਤੇ ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ, ਕੀ ਡਿਟੇਲ ਆ ਵੀਰ?
ਹਾਂਜੀ, ਇਹ ਦੂਜੇ ਸੂਏ ਦੂਜਾ ਸੂਣੀ ਆ।
ਓਕੇ, ਠੀਕ ਆ ਜੀ।
ਹਾਂਜੀ
ਦੂਜਾ ਸੂਆ ਸੂਣੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਸਮਾਂ ਹੀਰੇ ਕਿੰਨਾ ਕੁ ਲੈ ਜੂ ਵੀਰੇ?
ਇਹ ਚਾਰ ਪੰਜ ਦਿਨ ਹੀ ਖੜੇਗੀ, ਤਿਆਰੀ 'ਚ ਹੀ ਆ ਝੋਟੀ।
ਚਾਰ ਪੰਜ ਕੁ ਦਿਨ।
ਹਾਂਜੀ ਹਾਂਜੀ ਹਾਂਜੀ, ਨੀਲੀ ਤੇ ਆਉਂਦੀ ਆ।
ਲਓ ਜੀ, ਚਾਰ ਪੰਜ ਕੁ ਦਿਨ ਤਿਆਰੀ ਆ।
ਹਾਂਜੀ ਹਾਂਜੀ, ਬਾਰਡਰ ਏਰੀਏ 'ਚ ਇੱਧਰੋਂ ਲਿਆਂਦੀ ਆਸਲਨ ਪੂਰਿਆਂ ਵੱਲੋਂ।
ਅੱਛਾ ਜੀ, ਲੈ ਵੀ ਆਸਲ ਭੂਰੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸਾਰੇ ਵੀਰ ਮਾਰਦੇ ਆ ਕਿਹੜਾ ਹੁਣ ਆਸਲ ਭੂਰੇ।
ਆਹੋ ਆਹੋ, ਮਹਿਦੀਪੁਰ ਇੱਧਰੋਂ ਮਾਲਕ ਇੱਧਰੋਂ ਲਿਆ ਸਾਰਾ ਹਾਰ ਕੀ।
ਹਾਂ ਠੀਕ ਆ ਜੀ। ਤਾਂ ਦੋਸਤੋ ਨੀਲੀ ਨੂਲੀ ਦੇ ਜਿਹੜੇ ਕ੍ਰੋਸ ਆ ਜਾਂ ਨੀਲੀ ਦੇ ਨਗ ਨੇ ਉਹ ਕਾਫੀ ਉਧਰਲੇ ਪਿੰਡਾਂ ਦੇ ਵਿੱਚ ਪਾਏ ਜਾਂਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਪਤਲੀ ਚਮੜੀ ਦੀ ਆ।
ਤੇ ਚਮੜੀ ਸਕਿਨ ਬਿਲਕੁਲ ਪਤਲੀ ਆ।
ਹਾਂਜੀ ਹਾਂਜੀ,
ਬਾਕੀ ਆਹ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਮੂੰਹ ਮੱਥੇ ਤੋਂ ਚੈੱਕ ਕਰੋ। ਸੋ ਇਦਾਂ ਦੀਆਂ ਮੱਝਾਂ ਦੋਸਤੋ ਨਾਰਮਲੀ ਉਧਰ ਕਈਆਂ ਘਰਾਂ ਦੇ ਵਿੱਚ ਆਪਾਂ ਨੂੰ ਵੇਖਣ ਦੇ ਵਿੱਚ ਮਿਲ ਜਾਂਦੀਆਂ ਨੇ। ਤੇ ਹੀਰੇ ਸੂਆ ਦੂਜਾ ਕਿ ਤੀਜਾ?
ਦੂਜਾ ਦੂਜਾ ਭਾਜੀ, ਇਹ ਦੂਜਾ।
ਅੱਛਾ
ਪਹਿਲਾਂ ਨੇ ਆਂਦੇ ਤੇਰਾਂ ਕਿਲੋ ਦੁੱਧ ਕੰਡੇ ਤੇ ਬਣਾਉਂਦੇ ਜੀ, ਬਾਰਾਂ ਤੇਰਾਂ ਕਿਲੋ।
ਅੱਛਾ ਜੀ।
ਹਾਂਜੀ, ਆਂਦੇ ਯਾਰ ਕੀ ਦਊਗੀ ਪੰਦਰਾਂ ਕਿਲੋ।
ਲਓ ਵੀ ਦੋਸਤੋ, ਠੀਕ ਹੈ। ਬਾਕੀ ਸੂਬਿਆਂ ਦੇ ਵਿੱਚ ਮੇਰਾ ਵੀਰ ਆਪਦੀ ਸਮਝ ਵੀ ਕਿਸੇ ਨੇ ਵਰਤਣੀ ਹੁੰਦੀ ਆ, ਕੋਈ ਤੀਜਾ ਮੰਨ ਲਏ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ, ਠੀਕ ਆ ਜੀ।
ਗਾੜੀ ਗਾੜੀ ਸਾਂਭ। ਹਾਂਜੀ ਹਾਂਜੀ, ਸਾਨੂੰ ਨਹੀਂ ਕੋਈ ਚੱਕਰ। ਹਾਂਜੀ,
ਬਾਕੀ ਨਵੀਂ ਨਰੋਈ ਹੈ ਕਰਮਾਂ ਵਾਲੀ, ਤੇ ਪਿੱਠ ਪੁੜੇ ਤੋਂ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੀ ਆ, ਚੌੜਾ ਪਿੱਠ ਪੁੜਾ ਤੇ ਪੂਰੀ ਵਜਨ ਲੋਡ ਵਾਲੀ ਆ। ਹਾਈਟ ਬੇਸ਼ੱਕ ਮੀਡੀਅਮ ਦਰਮਿਆਨੀ ਹਾਈਟ ਆ, ਮੀਡੀਅਮ ਦੇ ਵਿੱਚ ਆ। ਵਜਨ ਵਟਾ ਪੂਰਾ, ਪੰਜ ਚਾਰ ਪੰਜ ਚਾਰ ਦਿਨ ਹਜੇ ਲੈ ਜੂ ਆਰਾਮ ਨਾਲ। ਇਹਦੇ ਪਿੱਛੋਂ ਹਿੱਕ ਕੇ ਦਿਖਾਇਓ ਇਹਨੂੰ ਸੱਜੇ ਪਾਸੇ ਕਰੋ।
ਗੋਪੀ ਖੋਲ ਦੇ।
ਤੋੜ ਕੇ ਦਿਖਾ ਦਿਆ ਜੇ। ਚਲੋ ਆ,
ਹਾਂਜੀ,
ਠੀਕ ਹੈ। ਸੋ ਤਿਆਰੀ ਵਾਲੀ ਹੈ ਦੋਸਤੋ ਮਾਲ। ਜਿਹੜੀਆਂ ਮੱਝਾਂ ਦੀ ਗੱਲ ਆਪਾਂ ਕੀਤੀ ਹੈ, ਮੱਝਾਂ ਜਿੰਨੀਆਂ ਵੀ ਦਿਖਾਉਣੀਆਂ ਤੁਹਾਨੂੰ ਤਿਆਰੀ ਵਾਲੀਆਂ ਦਿਖਾਉਣੀਆਂ ਵੀ ਜਿਹੜੀਆਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਆ ਜਾਣਾ ਇਹਨਾਂ ਕਰਮ ਵਾਲੀਆਂ ਨੇ, ਠੀਕ ਹੈ ਜੀ। ਆਹ ਦੇਖਿਓ,
ਤਿਆਰੀ 'ਚ, ਪੂਰੀ ਤਿਆਰੀ 'ਚ ਆ।
ਠੀਕ ਹੈ ਜੀ, ਬਖਾਲਾ ਬਖੂਲਾ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਪਿੰਡੇ ਦੀ ਪੂਰੀ ਨਿੱਗਰ ਆ, ਠੀਕ ਆ ਜੀ। ਗੋਲ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਆੜਤੀਆਂ ਦੇ ਸਰਾਣੇ ਵਾਂਗੂ ਹੀਰੇ, ਬਿਲਕੁਲ ਗੋਲ ਆ।
ਹਾਂਜੀ ਹਾਂਜੀ, ਸਾਂਭੀ ਪੂਰੀ ਆ ਗਏ।
ਹਾਂ, ਸੋ ਬਣੋ ਤੁਹਾਨੂੰ ਕਿ ਹਜੇ ਵੀ ਕਾਫੀ, ਠੀਕ ਹੈ ਜੀ।
ਹਾਂ, ਕਿੰਨਾ ਉਹਨਾਂ ਦਾ ਮਾਲ ਸੀ ਭਾਜੀ, ਕਿੰਨੀਆਂ ਕੁ ਮੱਝਾਂ ਛੇ ਸੱਤ ਸੀ ਤੇ ਮੱਝਾਂ ਕੋਈ ਉਹਨਾਂ ਦਾ ਪੰਦਰਾਂ ਸੋਲਾਂ ਕਿਲੋ ਤੋਂ ਮੱਝ ਘੱਟ ਨਹੀਂ ਹੈਗੀ।
ਠੀਕ ਹੈ ਜੀ, ਆਹ ਕਰੋ ਚੈੱਕ ਜੀ, ਠੀਕ ਹੈ,
ਹਾਂਜੀ ਹਾਂਜੀ, ਚੱਡੇ ਦੀ ਬਹੁਤ ਸਾਫ ਆ, ਠੰਡੀ ਮੱਝ
ਠੀਕ ਹੈ, ਠੀਕ ਹੈ।
ਜੀ।
ਲਓ ਵੀ ਬਣਤਰ ਬੁਣਤਰ ਲੇਵੇ ਦੀ ਦੋਸਤੋ ਸੋਹਣੀ ਆ, ਠੀਕ ਹੈ। ਤੇ ਜੇਕਰ ਆਪਾਂ ਹੋਰ ਵੀ ਉਮੀਦ ਕਰਦੇ ਵੀ ਪਸ਼ੂ ਚਲੋ ਦੋ ਚਾਰ ਦਿਨ ਤਿਆਰੀ ਦੇ ਵਿੱਚ ਲੈ ਕੇ ਜਾਂਦਾ, ਉਹਨਾਂ ਹੋਰ ਥੱਲੇੋਂ ਬਣ ਕੇ ਤਿਆਰ ਹੋ ਜਾਊਗਾ। ਅਗਲੇ ਪਿਛਲੇ ਥਣਾਂ ਦਾ ਤੁਸੀਂ ਆ ਸਾਈਜ਼ ਵੇਖ ਲਓ, ਠੀਕ ਹੈ। ਤੇ ਚੰਗੀ ਆ, ਚੰਗੀ ਆ ਮੱਝ। ਬਾਕੀ ਤਿੱਪਣ ਤੁੱਪਣ ਭਾਰ ਪਿੱਛੋਂ ਦੀ ਸਮੱਸਿਆ ਤੋਂ ਰਾਹਤ ਆ ਜੀ।
ਹਾਂਜੀ ਹਾਂਜੀ, ਭਾਰ ਦੀ ਆਪਾਂ ਗਰੰਟੀ ਦਵਾਂਗੇ, ਆਪਣੇ ਤੋਂ ਰਹਿ ਗਈ ਇੱਕ ਰਾਤ ਰਹੀ ਆ, ਕੱਲ ਦੀ ਆਈ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਹੀਰੇ ਦੀ ਡਿਮਾਂਡ ਵੀਰੇ ਕੀ ਕਰਦੇ ਆ?
ਇਹੋ ਜਿਹੀਆਂ ਭਾਜੀ ਲੱਖ ਲੱਖ ਮੰਗੀ ਜਾਂਦੇ ਲੋਕੀ, ਪਰ ਆਪਾਂ ਮੁੱਲ ਐਰਕੀ ਸਾਰੀਆਂ ਦੇ ਜਾਇਜ਼ ਰੱਖਣੇ ਆ। ਐਂਡ ਤੇ ਜਰਸੀ ਗਾਂ ਆ, ਉਹਦਾ ਮੁੱਲ ਆਪਣਾ ਜਾਇਜ਼ ਰਹੂਗਾ।
ਹਾਂ, ਆ ਇਹ ਗੱਲ ਆ ਹੀਰੇ ਵੀ ਸਾਰੇ ਜਿਹੜੇ ਆਪਣੇ ਖਰੀਦਦਾਰ ਵੀਰ ਆ ਵੀ ਸੌ ਥਾਵਾਂ ਤੋਂ ਤੁਰ ਫਿਰ ਆਉਣ, ਪਰ ਇੱਥੋਂ ਮਾਲ ਲੈ ਕੇ ਜਾਣ ਵੀ ਇਹੋ ਜਿਹਾ ਮੁੱਲ ਆਉਣਾ।
ਜਾਇਜ਼ ਰੱਖਣੇ ਆ, ਦੱਸਾਂ ਦੱਸਾਂ ਹਾਂ ਜਾਣ ਇਹ ਪਤਾ ਲੱਗੇ।
ਆਹ ਦੱਸ ਦਈਏ ਫਿਰ ਕਿੰਨੇ ਕੁ ਦੀ ਦੇ ਦਾਂਗੇ?
ਹਾਂਜੀ ਹਾਂਜੀ ਹਾਂਜੀ, ਨੱਬੇ ਮੁੱਲ ਕਰਦਾ ਭਾਜੀ, ਨੱਬੇ ਕਰਦਾ ਮੁੱਲ।
ਹੈ ਨੱਬੇ।
ਇਹੋ ਜਿਹੀਆਂ ਲੱਖ ਸਵਾ ਲੱਖ ਮੰਗਣ ਲੋਕੀ ਮੰਗੀ ਜਾਂਦੇ, ਪਰ ਕਿਹੜਾ ਮੁੱਲ ਸ਼ਾਇਦ ਹੀ ਮੁੱਲ ਪੈਣਾ ਭਾਜੀ।
ਹੂੰ ਨੱਬੇ।
ਹਾਂਜੀ ਹਾਂਜੀ ਹਾਂਜੀ, ਸਿੱਧੀਆਂ ਗੱਲਾਂ ਛੱਡ ਦੇਣਾ, ਸਾਰਾ ਕੁਝ ਛੱਡ ਦੇਣਾ, ਐਵੇਂ ਦੋ ਨਹੀਂ ਆਖਣਾ ਤਿੰਨ ਨਹੀਂ, ਪੂਰੇ ਪਚਾਸੀ ਹਜ਼ਾਰ ਦੀ ਦੇ ਦਾਂਗੇ ਭਾਜੀ, ਹਾਂ ਕਿਆ ਦੇਂਦਾ।
ਹਾਈਟ ਮੀਡੀਅਮ ਦਰਮਿਆਨ ਪਚਾਸੀ ਹਜ਼ਾਰ ਦੀ, ਪਚਾਸੀ ਦੀ।
ਹਾਂਜੀ ਹਾਂਜੀ, ਕੋਈ ਸਾਂਭੇਗਾ ਵੀਰ ਭਰਾ, ਚੰਗੀ ਸੇਵਾ ਕਰੂਗਾ ਤੇ ਚੌਦਾਂ ਕਿਲੋ ਚੋਲੂਗਾ, ਪੰਦਰਾਂ ਚੋਲੂਗਾ, ਨਾ ਸਾਂਭੂ ਬਾਰਾਂ ਤੇਰਾਂ ਦੇਈ ਜਾਊਗੀ।
ਲਓ ਜੀ ਪਚਾਸੀ ਹਜ਼ਾਰ ਦੀ। ਹੂੰ ਲਓ ਜੀ ਪਚਾਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਬੱਗੀ ਮੋਛ ਵਾਲੀ, ਬੱਗੀ ਨਾਸ ਵਾਲੀ, ਠੀਕ ਹੈ ਜੀ।
ਹਾਂ,
ਅੱਖਾਂ ਉੱਖਾਂ ਬਿੱਲੀਆਂ ਨੇ ਤੇ ਪਚਾਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ।
ਬਹੁਤ ਚੰਗੀ ਝੋਟੀ ਆ, ਕਿਹੜਾ ਖੜੂਗਾ ਯਾਦ ਹੀ ਕਰੂਗਾ।
ਗੱਭਣ ਤਿਆਰੀ ਵਾਲੀ ਮੱਝ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਤੀ। ਠੀਕ ਆ ਜੀ।
ਹਾਂਜੀ ਹਾਂਜੀ,
ਲੈ ਹੀਰੇ ਅੱਗੇ ਆ ਗਈ ਆਪਾਂ ਸੈਕਿੰਡ ਨੰਬਰ ਤੇ। ਇੱਧਰ ਆਪਣੇ ਕੋਲ ਜਿਹੜੀ ਆਹ ਮੱਝ ਖੜੀ ਹੈ ਵੀਰ ਲੰਡੀ,
ਇਹ ਵੀ ਬਹੁਤ ਦੁੱਧ ਵਾਲੀ ਮੱਝ ਭਾਜੀ।
ਠੀਕ ਆ, ਹੈ ਲੰਡੀ ਪਰ ਦੁੱਧ ਵਾਲੇ ਪਾਸਿਓਂ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤੀਜਾ ਸੂਆ ਭਾਜੀ ਉਹਨਾਂ ਆਖਿਆ ਤੇ ਪਰ ਆਪਣੇ ਵੱਲੋਂ ਅਗਲਾ ਘਰ ਵਾਲਾ ਵੀਰ ਚੌਥਾ ਗਿੱਲੇ, ਸਾਨੂੰ ਨਹੀਂ ਕੋਈ ਗੁੱਸਾ।
ਹੀਰੇ ਸੂਆ ਕਿੰਨਵਾਂ ਸੂਗੀ? ਹਾਂ,
ਹਾਂਜੀ
ਲਓ ਦੋਸਤੋ ਸੂਆ ਚੌਥਾ ਕੋਈ ਮੰਨ ਕੇ ਮੇਰਾ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ,
ਇਹ ਵੀ ਗੱਭਣ ਆ ਤੇ ਕੱਦ ਮੀਡੀਅਮ, ਆਮ ਨਾਰਮਲ ਮੀਡੀਅਮ ਹਾਈਟ ਤੋਂ ਉੱਚਾ ਕੱਦ ਆ, ਠੀਕ ਆ ਜੀ। ਤੇ ਵੱਡੀ ਤੁਸੀਂ ਮੱਝ ਬੇਸ਼ੱਕ ਮੰਨ ਕੇ ਇਹਦਾ ਸੌਦਾ ਕਰ ਲਿਓ। ਤੇ ਹੀਰੇ ਦਿਨ ਵੈਸੇ ਕਿੰਨੇ ਕੁ, ਪੰਜ ਛੇ ਲੈ ਜੂਗੀ ਹਫਤਾ?
ਇਹ ਵੀ ਪੰਜ ਛੇ ਦਿਨ ਹੀ ਖੜੂਗੀ, ਤਿਆਰੀ 'ਚ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ ਹੈ ਤਿਆਰੀ ਤੇ ਆ, ਪਰ ਫਿਰ ਵੀ ਅਜੇ ਦਿਨ ਲੈਂਦੀ ਆ, ਕੋਈ ਪੰਜ ਲੈ ਜੇ ਚਾਰ ਲੈ ਜੇ, ਠੀਕ ਹੈ ਜੀ। ਬਾਕੀ ਸਫ਼ਰ 'ਚ ਜਾਂਦੇ ਆ ਕਈ ਵਾਰ ਪਸ਼ੂ ਸੂ ਸੂਪੇ।
ਦੁੱਧ ਦੀ ਉਤਰਾ ਇਹਦੀ ਗਾਰੰਟੀ ਫੁੱਲ ਦਿੱਤੀ ਮੱਝ ਦੀ।
ਹੂੰ ਠੀਕ ਹੈ ਜੀ।
ਹਾਂਜੀ,
ਸੋ ਆਹ ਫੇਸ ਕੁਆਲਿਟੀ ਇਹਦੀ, ਮੂੰਹ ਮੱਥੇ ਦੀ।
ਇਹਦੇ ਜਿਹੜਾ ਪਸ਼ੂ ਆਪਣੇ ਕੋਲ ਕੋਈ ਵੀਰ ਗੱਭਣ ਲੈ ਕੇ ਜਾਊਗਾ, ਆਪਾਂ ਤਿੱਪਣ ਤੁੱਪਣ ਦੀ ਕੋਈ ਮੁਸ਼ਕਲ ਨਹੀਂ, ਤਿੱਪਣ ਦੀ ਪੂਰੀ ਤਸੱਲੀ ਆ।
ਖੋਲ ਦੇ ਗੋਪੀ। ਤਿੱਪਣ ਦੀ ਆਪ ਦਿਲੋਂ ਭਾਜੀ ਪੂਰੀਆਂ ਤਸੱਲੀਆਂ ਕੀਤੀਆਂ ਤੇ ਆਣ ਕੇ ਆਪ ਤਿੱਪਣ।
ਹਾਂ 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 ਠੀਕ ਆ ਜੀ।
ਸਾਡੇ ਲੋ ਉਹ ਗਾਵਾਂ ਆ ਤੇ ਭਾਰ ਦੀ ਗਰੰਟੀ, ਭਾਰ ਦੀ ਗਰੰਟੀ ਆ।
ਤੇ ਭਾਰ ਪਿੱਛੇ ਦੀ ਤਸੱਲੀ ਆ ਵੀ ਤਿੱਪ ਕੇ ਆਪਦੀ ਲੈ ਕੇ ਜਾਵੇ। ਠੀਕ ਆ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, ਗੱਭਣ ਪਸ਼ੂ ਆ ਤਾਂ ਆਪਾਂ ਵਾਰ-ਵਾਰ ਪੁੱਛ ਲੈਂਦੇ ਆ ਵੀ ਕਿਸੇ ਵੀਰ ਨੂੰ ਵੀ ਕੱਲ ਨੂੰ ਕਿਸੇ ਵੀਰ ਨੂੰ ਐ ਨਾ ਜਾਪੇ ਵੀ ਯਾਰ ਵੀਰ ਨੇ ਸ਼ਾਇਦ ਗੱਲ ਨਹੀਂ ਕੀਤੀ, ਭਾਰ ਪਿੱਛੇ ਦੀ ਕੋਈ ਸਮੱਸਿਆ ਹੈਗੀ ਆ ਜਾਂ ਨਹੀਂ ਹੈਗੀ, ਉਹ ਪੁੱਛੀ ਨਹੀਂ ਤੇ ਕਲੀਅਰ ਨਹੀਂ ਹੋਇਆਗਾ। ਠੀਕ ਆ। ਫਿਲਹਾਲ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਚੌਥਾ ਸੂਆ ਇਹਨੇ ਸੂਣਾ ਕਰਮਾਂ ਵਾਲੀ ਨੇ। ਦਿਨ ਪੰਜ ਲੈ ਜੇ, ਚਾਰ ਲੈ ਜੇ, ਵੈਸੇ ਹੋ ਸਕਦਾ ਵੀ ਜਿਹੜੇ ਗਿਣਤੀ ਦੇ ਦਿਨ ਉਹ ਪੂਰੇ ਹੋਏ ਹੋਣ, ਉੱਪਰ ਜਿਹੜੇ ਦਿਨ ਲੈ ਕੇ ਜਾਂਦੀ ਪਈ ਹੋਵੇ।
ਚੱਡਾ ਗਾਵਾਂ ਉਹ ਬਣਾ ਜੂਗੀ ਕਰਾਂ।
ਠੀਕ ਆ ਜੀ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ, ਜਿਹੜੀ ਗੱਲ ਮੇਨ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਮੌਕੇ ਤੇ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਲਿਆਓ ਜੀ।
ਇਹਦੀ ਭਾਜੀ ਗਰੰਟੀ ਦਿੱਤੀ ਆ ਨਾ ਚੌਦਾਂ ਕਿਲੋ ਦੀ।
ਅੱਛਾ ਜੀ,
ਹਾਂਜੀ ਹਾਂਜੀ। ਮੱਝ ਦੁੱਧ ਵਾਲੀ ਆ।
ਹਾਂ ਠੀਕ ਆ। ਇਹ ਹੀਰੇ ਦੇਵਾਂਗੇ ਕਿੰਨੇ ਦੀ ਆਪਾਂ?
ਉਸ ਤਰ੍ਹਾਂ ਪੂਛ ਹੁੰਦੀ ਤੇ ਫਿਰ ਭਾਵੇਂ ਦਸ ਹਜ਼ਾਰ ਮਹਿੰਗੀ ਸੀ।
ਪੂਛ ਦਾ ਹੀ ਵਟਾ ਲੱਗ ਗਿਆ ਦਸ ਹਜ਼ਾਰ।
ਆ ਪੂਛ ਦਾ ਵਟਾ ਦਸ ਹਜ਼ਾਰ ਦਾ ਪੈਣਾ।
ਅੱਛਾ
ਇਹਦਾ ਮੁੱਲ ਅੱਸੀ ਹਜ਼ਾਰ ਕਰਦਾ ਭਾਜੀ।
ਅੱਛਾ, ਹਾਂ ਹਾਂ ਨਾ ਜੀ, ਗੱਲ ਕਰੀਏ ਲੈਣ ਦੇਣ ਵਾਲੀ ਗੱਲ।
ਹਾਂਜੀ ਹਾਂਜੀ। ਹਾਂ, ਮੈਂ ਦੋ ਹਜ਼ਾਰ ਛੱਡ ਦਾਂਗੇ।
ਅੱਛਾ, ਜ਼ਿਆਦਾ ਛੱਡਿਆ ਗੱਲ ਨਹੀਂ ਬਣਦੀ।
ਹਾਂਜੀ, ਪਝੱਤਰ ਦੀ ਦੇ ਦਾਂਗੇ ਭਾਜੀ। ਹਾਂ ਨਾ ਦੱਸਾਂ, ਅਗਲਾ ਆਖੇ ਗੁੱਸਾ ਨਾ ਕੋਈ ਆਣ ਕੇ ਗਾਹਕ ਨਾ ਮੁੜੇ।
ਹਾਂ ਲਓ ਜੀ।
ਹਾਂਜੀ, ਉਹ ਤਰ੍ਹਾਂ ਸੁਗਾ ਉਹਨਾਂ ਤੀਜੇ ਹੀ ਸਾਨੂੰ ਆਖਿਆ ਵਾਰ-ਵਾਰ ਤੇ ਚੱਲ ਅਗਲਾ।
ਹਾਂ ਚਲੋ ਆਪਾਂ ਤਾਂ ਅਗਲੇ ਦੀ ਹੀਰੇ ਅਗਲੇ ਦੀ ਵੀ ਸਮਝ ਆ, ਕੋਈ ਗੁੱਸੇ ਵਾਲੀ ਗੱਲ ਨਹੀਂ ਅੱਗੇ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ।
ਹਾਂਜੀ ਹਾਂਜੀ। ਤਿੱਪਣ ਬਹੁਤ ਸਾਫ਼ ਆਈ ਮੱਝ। ਹਾਂਜੀ ਹਾਂਜੀ।
ਸੂਬਿਆਂ ਦੇ ਵਿੱਚ ਆਪਾਂ ਕਿਸੇ ਨਾਲ ਜਦੋਂ ਜਦਾਈ ਕਰਨ ਨਹੀਂ ਪੈ ਸਕਦੇ, ਆਪਣੇ ਖਰੀਦਦਾਰ ਵੀਰ ਆ, ਆਪਦੀ ਇੱਛਾ ਮਰਜ਼ੀ ਵੀ ਹੁੰਦੀ ਕਿਸੇ ਦੀ।
ਹਾਂ ਹਾਂਜੀ ਹਾਂਜੀ ਹਾਂਜੀ।
ਆ ਵੇਖੋ ਦੋਸਤੋ, ਪਝੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਠੀਕ ਆ।
ਪੂਛ ਦਾ ਹੀ ਵਟਾ ਦਸ ਹਜ਼ਾਰ ਦਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਦੱਸਿਆ ਚੰਗਾ ਹੁੰਦਾ।
ਉਹ ਤਾਂ ਫਿਰ ਫਿਰ ਥੋੜੀ ਬਹੁਤੀ ਲੇਸ ਤਾਂ ਝੱਲਣੀ ਪੈਣੀ ਆ ਆਪਾਂ ਨੂੰ।
ਹਾਂਜੀ, ਲੱਗਦੀ ਲੱਗਦੀ ਆ ਤੇ ਘਰਾਂ ਵਾਲੇ ਕਹੀ ਨਹੀਂ ਤੇ ਕਿੰਨੇ ਦੁੱਧ ਚੋਣਾ ਉਹਨੂੰ ਜ਼ਿਆਦਾ ਫਾਇਦਾ ਹੋਊਗਾ।
ਸਹੀ ਹੈ ਸਹੀ ਹੈ।
ਹਾਂਜੀ ਹਾਂਜੀ।
ਕੋਈ ਮੱਖੀ ਮੱਛਰ ਚੱਲ ਇਹਨਾਂ ਵੀ ਪਸ਼ੂ ਝੱਲਣ ਵਾਸਤੇ ਬਣੀ ਹੈ ਚੀਜ਼।
ਹਾਂਜੀ ਹਾਂਜੀ।
ਹਰ ਕੰਗ ਪੈਰ ਕੋਈ ਨਾ ਕੋਈ ਖਾਸੀਅਤ ਹੁੰਦੀ ਜਿਹੜੀ ਮਾਲਕ ਨੇ ਬਖਸ਼ੀ ਆ।
ਚਮੜੀ ਪਤਲੀ ਦੀ ਇਸ ਤਰ੍ਹਾਂ।
ਤੇ ਹਾਂ ਹੈ ਸਕਿਨ ਵਾਈਜ਼ ਪਤਲੀ ਆ ਬਿਲਕੁਲ।
ਹਾਂਜੀ।
ਆ ਦੋਸਤੋ ਵੈਸੇ ਪੁੜੇ ਪੁੜੇ ਲਮਾਏ ਆ, ਦੋ ਲੈ ਜੇ ਚਾਰ ਲੈ ਜੇ ਦਿਨ ਲੈ ਜੂ ਆ।
ਤਿੱਪਣ ਭਾਜੀ, ਤਿੱਪਣ ਕਿਸ ਤਰ੍ਹਾਂ ਘੱਟ ਤੋਂ ਘੱਟ ਅੱਧਾ ਕਿਲੋ ਤਿੱਪੀ ਹੋਣੀ ਆ। ਤਿੱਪਣ ਵਾਲੀ ਸਾਫ ਆਈ ਮੱਝ, ਮੋਗੇ ਵਾਂਗੂ ਵਰੀ ਸੀ।
ਠੀਕ ਹੈ, ਮੋਗੇ ਵਾਂਗੂ ਭਰੀ ਪੂਰੀ। ਠੀਕ ਆ ਖੀਰੇ।
ਹਾਂਜੀ ਹਾਂਜੀ।
ਅੱਗੇ ਵੀਰ ਇਧਰਲੇ ਪਾਸੇ ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਆ ਖੜੀ ਹੈ ਮੱਝ ਕਿ ਝੋਟੀ ਹੈ?
ਇਹ ਝੋਟੀ ਗਿਣ ਲਿਓ, ਉਹਨਾਂ ਦੂਜਾ ਗਿਆ ਤੀਜਾ ਗਿਣਨੇ ਕੋਈ ਨਾ ਕੋਈ।
ਅੱਛਾ ਜੀ,
ਤੇ ਇਹ ਹਫਤਾ ਖੜਦੀ ਭਾਜੀ ਹਲੇ।
ਹਫ਼ਤਾ ਕੁ ਲੈਂਦੀ ਹੈ।
ਹਾਂਜੀ ਹਾਂਜੀ। ਆਏ ਹਫਤਾ ਖੜਦੀ ਆ।
ਹਾਂ
ਤਿੱਪਣੇ ਵੀ ਬਹੁਤ ਸਾਫ ਆ। ਤੇ ਇਹਦਾ ਪੁੜਾ ਬੈਠਾ ਇਹਦਾ।
ਭਾਅ ਤੋਕਣ ਵਾਲਾ ਮੁੱਲ ਭਾਅ ਕਰਨਾ ਆਪਾਂ ਇਹਦਾ।
ਲਓ ਜੀ, ਖੁੱਡਾ ਢਲਿਆ ਦੋਸਤੋ ਇੱਕ ਪਾਸੇ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਆਹ ਕਰੋ ਚੈੱਕ ਸੱਜੇ ਪਾਸਿਓਂ ਆਹ ਖੁੱਡਾ ਜਿਹੜਾ ਢਲਿਆ, ਉਹ ਵੀਰ ਹੀਰਾਂ ਦਾ ਵੀ ਆਪਾਂ ਜ਼ਿਕਰ ਕਰ ਦਿੱਤਾ, ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਗੱਭਣ ਆ, ਤਿਆਰੀ ਵਾਲੀ ਆ, ਥਣ ਥੁਣ ਦੀ ਤੁਹਾਨੂੰ ਆਪਾਂ ਸਫਾਈ ਵਿਖਾ ਦਿੰਨੇ ਆ। ਆਹ ਕਰੋ ਚੈੱਕ। ਸੂਆ ਹੀਰਾਂ ਦਾ ਵੀ ਬੇਸ਼ੱਕ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਹੈ, ਪਰ ਅੱਗੇ ਕੋਈ ਤੀਜਾ ਮੰਨ ਲਏ ਤਾਂ ਸੀਲ ਸੂਲ ਪੂਰੀ ਆ, ਠੀਕ ਆ ਜੀ।
ਆ ਤਿੱਪਣ ਬਹੁਤ ਇੱਧਰ ਆ ਸ਼ਾਇਦ ਆਉਂਦੇ ਹਾਲੇ।
ਆਹ ਲਓ ਜੀ, ਆ ਬਿਲਕੁਲ ਵੇਖੋ ਤੁਸੀਂ ਮਖਿਆਲ ਸ਼ਹਿਦ ਜਿਹੜਾ ਦੋਸਤੋ ਤਿੱਪਣ ਆ ਰਿਹਾ ਤੇ ਹੱਥੀ ਚਵਾਈ ਵਾਲਾ ਥਣ ਆ।
ਇੱਧਰ
ਸੋ ਥਣ ਜਿਹੜੇ ਦੋਸਤੋ ਚਾਰੇ ਵਰਦੇ ਆ, ਜਿੱਦਾਂ ਮਰਜ਼ੀ ਮੇਰਾ ਭਰਾ ਆਪਣੀ ਤਿੱਪ ਕੇ ਕੋਈ ਤਸੱਲੀ ਕਰ ਲੇ, ਠੀਕ ਆ। ਪਰ ਰੇਟ ਬੜਾ ਵਾਜਬ ਤੇ ਜਾਇਜ਼ ਰੇਟ ਦੇ ਉੱਪਰ ਹੀ ਤੁਹਾਨੂੰ ਅੱਜ ਮਿਲ ਜਾਣੀ ਆ। ਤੇ ਸੂਆ ਕੋਈ ਤੀਜਾ ਮੰਨ ਲਏ, ਬਿਲਕੁਲ ਛੋਟੀ ਜਿਹੀ ਫੇਸ ਕੁਆਲਿਟੀ ਆ, ਛੋਟਾ ਜਿਹਾ ਮੂੰਹ ਤੇ ਗੁਲਾਈ ਦੇ ਵਿੱਚ ਸਿੰਗ ਥੋੜਾ ਜਿਹਾ ਉੱਪਰੋਂ ਖੁੱਲਾ ਹੋ ਗਏ, ਗੁਲਾਈ ਦੇ ਵਿੱਚ ਸਿੰਗ ਤੇ ਕੱਦ ਕਾਠ ਜਿਹੜਾ ਮੀਡੀਅਮ ਹਾਈਟ ਦੇ ਵਿੱਚ ਆ।
ਖੋਲ ਖੋਲ ਦੇ ਗੋਪੀ।
ਖੋਲ ਕੇ ਤੁਹਾਨੂੰ ਤੋੜ ਕੇ ਇੱਕ ਵਾਰੀ ਦਿਖਾ ਦਿੰਨੇ ਆ। ਸੋ ਤਿੱਪਣ ਤੁੱਪਣ ਮੇਰਾ ਵੀਰ ਨੋ ਡਾਊਟ ਇੱਥੇ ਆਪਣੀ ਤਸੱਲੀ ਇੱਥੇ ਆਣ ਕੇ ਤੁਸੀਂ ਕਰ ਲਿਓ, ਠੀਕ ਆ ਜੀ, ਕਿਉਂਕਿ ਪੈਸੇ ਖਰਚ ਕਰਨੇ ਤੇ ਬਿਨਾਂ ਤਿੱਪ ਕੇ ਤਾਂ ਕੋਈ ਪਸ਼ੂ ਲੈ ਜਾਂਦਾ ਨਹੀਂ।
ਤੇ ਤਿੱਪਣ ਤੋਂ ਗਾਰੰਟੀ ਦੇ ਦਾਂਗੇ ਭਾਜੀ, ਦੇ ਦਾਂਗੇ, ਇਹਦੀ ਗਾਰੰਟੀ ਦੇ ਦਾਂਗੇ, ਤਿੱਪਣ ਦੀ ਗਾਰੰਟੀ ਦੇ ਦਾਂਗੇ।
ਹਾਂਜੀ, ਤਿੱਪਣ ਤੁੱਪਣ ਦੀ ਵੀ ਹੈ। ਲਓ ਵੀ, ਸੋ ਤਪਾਈ ਤਪੂਈ ਦੀ ਵੀਰਾਂ ਦਾ ਵੀ ਆਪਾਂ ਤਸੱਲੀ ਦੇ ਦਿਆਂਗੇ, ਕੋਈ ਵੀਰ ਆਨਲਾਈਨ ਸੌਦਾ ਕਰਦਾ।
ਹਾਂ
ਜਿਹੜਾ ਇੱਕ ਹੈਗਾ ਸੀ ਵਿੱਚ ਉਹ ਆਪਾਂ ਤੁਹਾਨੂੰ ਦੱਸਦਾ ਵੀ ਖੁੱਡਾ ਢਲਿਆ ਇੱਕ ਪਾਸਿਓਂ, ਠੀਕ ਆ ਜੀ, ਉਹ ਜ਼ਿਕਰ ਕਰ ਦਿੱਤਾ। ਤੇ ਬਾਕੀ ਇੱਕ ਵਾਰੀ ਤੁਹਾਨੂੰ ਤੋੜ ਕੇ ਆਪਾਂ ਇਧਰੋਂ ਦਿਖਾ ਦਿੰਦੇ ਆ। ਆਹ ਕਰੋ ਚੈੱਕ। ਹਾਈਟ ਵੀ ਜਿਹੜੀ ਦੋਸਤੋ ਮੀਡੀਅਮ ਦਰਮਿਆਨੀ ਹਾਈਟ ਆ, ਦਰਮਿਆਨੀ।
ਰਹੀ ਇੱਕੇ ਥਾਂ ਭਾਜੀ, ਇੱਕੇ ਥਾਂ ਇੱਕੇ ਥਾਂ ਰਹੀ ਆ, ਨੌ ਵਧੇ ਪਏ ਆ
ਹਾਂ ਹਾਂ ਹਾਂ
ਬੰਦੇ ਬੰਦੇ ਤੇ।
ਲਓ ਵੀ ਭਰਾਵੋ, ਠੀਕ ਆ। ਸੋ ਇਹ ਮੱਝ ਤੀਜੇ ਨੰਬਰ ਤੇ, ਇਧਰੋਂ ਜਿਹੜੀ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਿੰਦੇ ਇੱਕ ਵਾਰੀ ਨੇੜਿਓਂ। ਆਹ ਥਣ ਥੁਣ ਦੀ ਜਿਹੜੀ ਦੀ ਕੁਆਲਿਟੀ ਆ, ਹੱਥੀ ਚਵਾਈ ਦਾ ਥਣ ਆ। ਸੋ ਤਿੱਪਣ ਬਿਲਕੁਲ ਸ਼ਹਿਦ ਆਉਂਦਾ ਤੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਦੋਸਤੋ ਕਿ ਪੰਜ ਸੱਤ ਦਿਨ ਹਜੇ ਆਰਾਮ ਨਾਲ ਕਰਮ ਵਾਲੀ ਕੱਢਦੀ ਹੈ। ਵੀਰੇ ਇਹ ਦੇ ਦਾਂਗੇ ਕਿੰਨੇ ਕੁ ਦੀ?
ਇਹਦਾ ਮੁੱਲ ਅਠਵੰਜਾ ਹਜ਼ਾਰ ਭਾਜੀ ਕਰਨਾ, ਜਾਇਜ਼ ਹੀ ਮੁੱਲ ਕਰਨਾ।
ਹਾਂ, ਅਠਵੰਜਾ ਹਜ਼ਾਰ।
ਹਾਂਜੀ ਹਾਂਜੀ, ਖੁੱਡੇ ਕਰਕੇ ਕਰਨਾ। ਮੱਝ ਉਤਰਾ ਪੈਂਹਠ ਹਜ਼ਾਰ ਦੀ ਭਾਵੇਂ ਵੇਚ ਲੈਂਦੇ, ਸੱਤਰ ਦੀ ਹੈਗੀ ਆ।
ਤੇ ਹੁਣ ਫਿਰ ਜਿਹੜੀ ਅਕਸਰ
ਹਾਂਜੀ ਹਾਂਜੀ, ਖੁੱਡੇ ਦਾ ਪੈਣਾ ਮੁੱਲ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਪਚਵੰਜਾ ਦੀ।
ਹਾਂਜੀ ਹਾਂਜੀ, ਵੀਰ ਭਰਾ ਕੋਈ ਆਵੇ ਦੂਰੋਂ ਨੇੜੇ, ਆਪਾਂ ਮਾਣ ਹੋਰ ਕਰਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਹੋਰ ਮਾਣ ਤਾਂ ਹੀਰਾਂ ਦਾ ਕਰ ਦਾਂਗੇ।
ਹਾਂਜੀ ਹਾਂਜੀ, ਕੋਈ ਆਵੇ
ਤੇ ਬਾਕੀ ਦੋਸਤੋ ਅਠਵੰਜਾ ਹਜ਼ਾਰ ਲੈਣ ਦੇਣਾ, ਪਚਵੰਜਾ ਹਜ਼ਾਰ ਜਿਹੜੀ ਯੈਸ ਨੂੰ ਆ, ਪਚਵੰਜਾ ਹਜ਼ਾਰ ਹਾਂ ਨਾ ਜਿਹੜਾ ਇਹ ਸੌਦਾ ਹੋ ਗਿਆ।
ਦੁੱਧ ਦਸ ਕਿਲੋ ਦੇ ਜੂਗੀ, ਸਾਂਭੀ ਜਾਊਗੀ।
ਹਾਂ, ਆ ਦੁੱਧ ਚਵਾਉਣਾ ਕਰਮ ਵਾਲੀ ਨੇ।
ਹਾਂਜੀ, ਚਾਰੂ ਪੂਰੀ ਆ।
ਹਾਂ, ਤੇ ਚੰਗੀ ਆ, ਦੁੱਧ ਚਵਾਈ ਚੱਲੂਗੀ।
ਹਾਂਜੀ, ਉਹ ਕੋਈ ਤੋਕੜ ਕਈ ਵਾਰ ਪੰਜਾਹ ਹਜ਼ਾਰ ਖਰਚ ਲੈਂਦੇ ਲੋਕੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਪੰਤਾਲੀ ਤੋਂ ਦੂਜਾ ਸੱਤ ਅੱਠ ਕਿਲੋ ਵਾਲੀ ਲਈਏ ਤਾਂ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਆਉਂਦੀ।
ਹਾਂ, ਬਿਲਕੁਲ।
ਤੇ ਕੋਈ ਦਸ ਹਜ਼ਾਰ ਵੱਧ ਪਾਲੂਗਾ ਤੇ ਚੱਲ ਸੱਜਰ ਮੱਝ ਬਣ ਜੂਗੀ ਤੇ ਸਾਰਾ ਸਿਆਲ ਚ ਹੋਈ ਜਾਊਗਾ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਨਾਲੇ ਮੱਝਾਂ ਦੇ ਵਿੱਚ ਵਾਧਾ ਹੈ।
ਆਪਾਂ ਨੂੰ ਚੱਲ ਭਾਣਾ ਵੱਜੀ ਤਾਂ ਆਪਾਂ ਗਾੜੀ ਭਾਣ ਦੇਣੀ, ਇਹ ਨਹੀਂ ਆਖਣਾ ਆਪਾਂ ਨੂੰ ਗੁੱਟੀ ਵੱਜੇ, ਇਹੋ ਜਿਹੇ ਕੰਮ ਨਹੀਂ ਹੈਗੇ।
ਸਹੀ ਹੈ। ਆ ਪਤਲੀ ਜੀ ਕਮਾਈ ਆਪਦੀ ਕਰਕੇ ਦੇ ਦੇਣੀ ਆਪਾਂ।
ਪਤਲੀ ਜੀ ਕਮਾਈ ਕਰੋ।
ਹਾਂ, ਇਹਦੇ ਅੱਗੇ ਇੱਧਰ ਆ ਜਾਈਏ ਵੀਰ, ਇੱਧਰ ਪਹਿਲਾ ਕਿ ਦੂਜਾ ਸੂਆ?
ਆ ਪਹਿਲਾਂ ਨਵੈੜ ਸੂਈ ਕੱਲ ਦੀ ਭਾਜੀ, ਪਹਿਲਾ ਸੂਏ ਭਾਜੀ,
ਲਓ ਜੀ, ਪਹਿਲਾ ਸੂਆ ਬੈੜਾਂ ਦੇ ਵਿੱਚ ਜੇਕਰ ਦੋਸਤੋ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਕੱਲ ਤੜਕੇ ਸੂਈ ਆ।
ਅੱਛਾ, ਕੱਲ੍ਹ ਹੀ ਸੂਈ ਆ, ਮਾਰਨਿੰਗ ਆਪਣੇ ਕੋਲ ਹੀ।
ਹਾਂ, ਨਹੀਂ ਨਹੀਂ, ਉੱਥੇ ਸੂਪੀ ਤੇ ਲੈਣ ਤੀ ਅੱਜ ਜੇਰ ਪੈ ਗਈ ਸੀ, ਓਕੇ ਸੀ।
ਜੇਰ ਜੋਰ ਪੈ ਗਈ ਸੀ ਉੱਥੇ ਹੀ। ਬੱਚਾ ਮਗਰ ਬੱਚਾ ਮਗਰ ਬੱਚੀ ਆ।
ਹਾਂਜੀ, ਬੱਚੀ ਆ। ਹਾਂਜੀ ਹਾਂਜੀ।
ਲਓ ਵੀ ਪਹਿਲਾ ਸੂਆ ਮਗਰ ਬੱਚੀ ਆ। ਤੇ ਹੀਰੇ ਬੌਲੇ ਤੇ ਦੋ ਡੰਗ ਦੀ ਚਵਾਈ ਕਰ ਲਈ, ਕਿੰਨਾ ਕੁ ਬੌਲਾ?
ਬੋਲਾ ਸਟਾਰਟਿੰਗ ਕੱਲ ਸੱਤ ਕਿਲੋ ਕੱਢਤਾ ਇਹਨੇ ਪਹਿਲੇ ਡਾਂਗਾ, ਰਾਤੀ ਛੇ ਕਿਲੋ ਦਿੱਤਾ ਤੇ ਸਵੇਰੇ ਘੱਟ ਤੋਂ ਘੱਟ ਸਵੇਰੇ ਅੱਧਾ ਕਿਲੋ ਥੱਲੇ ਛੱਡੀ ਹੋਊਗੀ।
ਅੱਛਾ ਜੀ,
ਮੈਂ ਕੀ ਖਾਲੀ ਕਰਨੀ ਆ, ਤੇ ਸਵੇਰੇ ਛੇ ਦੋ ਕਿਲੋ ਨੂੰ ਉੱਤੇ ਹੈਗਾ ਸੀ।
ਅੱਛਾ ਜੀ, ਹਾਂ
ਤੂੰ ਬਾਰਾਂ ਕਿਲੋ ਵੀਰ ਕੋਈ ਗਿਣੇ, ਬਾਰਾਂ ਕਿਲੋ ਦੇ ਗਿਆਰਾਂ ਬਾਰਾਂ ਕਿਲੋ ਦੇ ਗਿਣੇ ਕੋਈ।
ਵੀ ਦਸ ਬਾਰਾਂ ਦਸ ਬਾਰਾਂ ਕਿਲੋ ਬੌਲਾ ਹੈਗਾ, ਹਜੇ ਕੱਲ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ, ਲਿਆ ਵੀਰ ਗੋਪੀ ਖੋਲ ਕੇ ਮਾੜਾ ਜਿਹਾ। ਕੱਦ ਜਿਹੜਾ ਦੋਸਤੋ ਇਹਦਾ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਆ, ਵੇਲ ਵੂਲ ਲੰਬੀ ਆ, ਵੇਲ ਵੂਲ ਦੀ ਤੁਸੀਂ ਵੇਖ ਕੇ ਚੈੱਕ ਕਰੋ, ਲੰਬਾਈ ਆ ਇਸ ਵੈੜ ਦੀ। ਪਹਿਲਾ ਸੂਆ ਸੂਈ ਆ, ਮੁੱਠੀਦਾਰ ਥਾਣਾ ਪੂਰਾ ਹੱਥੀ ਚਵਾਈ ਵਾਲਾ। ਠੀਕ ਹੈ ਜੀ, ਬਖਾਲੇ ਬਖੂਲੇ ਵਾਲੇ ਪਾਸੇ ਪੂਰੀ ਖਬਰਦਾਰ ਆ। ਤੇ ਦਸ ਬਾਰਾਂ ਬਾਰਾਂ ਕਿਲੋ ਵੀਰ ਬੌਲਾ ਦੱਸ ਰਿਹਾ ਵੀ ਦੋ ਡੰਗ ਚਵਾਈ ਹੋਈ ਆ।
ਕੋਈ ਇਹਨੂੰ ਗਰਮੀ ਦੀ ਪਰਵਾਹ ਨਹੀਂ। ਮੈਂ ਚੱਡੇ ਲੋ ਵੇਖ ਕੇ ਆਖੀ ਜਾਵਾਂ ਇਹਦੇ ਥੱਲੇ ਅਠਾਰਾਂ ਕਿਲੋ ਬਾਹਲਾ, ਉਹ ਨਹੀਂ ਗੱਲ।
ਉਹਨੇ ਜੀ ਜੋ ਗੱਲ ਸੱਚਾਈ ਆਪਾਂ ਸੱਚਾਈ ਦੱਸ ਕੇ ਦੇਵਾਂਗੇ।
ਹਾਂ,
ਲਿਓ ਜੀ, ਮਗਰ ਵੀ ਇਹਦੇ ਬੱਚੀ ਆ, ਫੀਮੇਲ ਕਾਫ ਆ। ਤੋਰਦੇ ਤੇ ਇੱਕ ਵਾਰੀ ਵੀਰ ਗੋਪੀ ਪਰਾਂ ਨੂੰ ਹੋਰ। ਆਹ ਦੇਖੋ ਜੀ, ਜਿਹਦਾ ਜਿੱਡਾ ਕਿ ਚਲੋ ਭਾਂਡਾ ਭੁੰਡਾ ਬੈਠ ਨੂੰ ਕਿੰਨਾ ਪੰਦਰਾਂ ਚੌਦਾਂ ਲੀਟਰ ਕੇ ਜ਼ਿਆਦਾ ਹੁੰਦੇ।
ਉਹ ਤਰ੍ਹਾਂ ਉਹ ਨਹੀਂ ਭਾਜੀ, ਉਹ ਆਂਦੇ ਸਾਡੀਆਂ ਵੱਛੀ ਕੋਈ ਵੀਹ ਕਿਲੋ ਦੇ ਪਲੱਸ ਹੀ ਚੱਲਦੀਆਂ ਪਹਿਲਣਾ, ਵੀਹ ਬਾਈ ਵੀਹ ਬਾਈ।
ਅੱਛਾ ਜੀ, ਅੱਛਾ
ਤੇ ਗਾੜੀ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਆਪਾਂ ਕਿਹੜੇ ਉੱਥੇ ਪੱਠੇ ਪਾ ਕੇ ਆਉਂਦੇ ਰਹੇ ਆ, ਤੇ ਆਪਾਂ ਗਾਰੰਟੀ ਨਹੀਂ ਦਿੰਦੇ ਕੋਈ ਪਾਏ ਦਾ ਦੁੱਧ ਦੇਣਾ।
ਆ ਬਿਲਕੁਲ ਜੀ, ਵੀ ਦਾਅਵਾ ਨਹੀਂ ਕੋਈ ਕਰਦੇ ਵੀ ਐਵੇਂ ਆਪਾਂ ਕਹਿ ਦਈਏ ਵੀ ਪਿੱਛੇ ਆਪਾਂ ਘਰੇ ਵੀਹ ਕਿਲੋ ਚੋ ਕੇ ਵੇਖੇ, ਪਰ ਬਾਕੀ ਚਵਾ ਸਕਦੇ ਬਖਾਲਾ ਬਖੂਲਾ ਜਿਹੜਾ ਸਾਰਾ ਪੰਦਰਾਂ ਜਾਂ ਪੰਦਰਾਂ ਤੋਂ ਬਾਹਰ ਵੀ ਚਵਾ ਦੋ ਚੰਗਾ।
ਆਹੋ ਹਾਂਜੀ ਹਾਂਜੀ। ਇਹ ਨਹੀਂ, ਹਾਂ, ਚਵਾਈ ਦੀ ਚਵਾਈ ਦੀ ਗਾਰੰਟੀ ਹੋਊਗੀ।
ਹਾਂ ਠੀਕ ਆ।
ਹਾਂਜੀ ਹਾਂਜੀ।
ਇਹ ਹੀਰੇ ਆਪਾਂ ਦੇ ਦਈਏ ਕਿੰਨੇ ਦੀ ਫਿਰ?
ਇਹਦਾ ਮੁੱਲ ਚੌਂਹਠ ਹਜ਼ਾਰ ਭਾਜੀ ਕਰਦੇ ਆ।
ਚੌਂਹਠ ਹਜ਼ਾਰ,
ਹਾਂ, ਸਿੱਧੀਆਂ ਸ਼ੌੜਾਂ ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ।
ਹਾਂਜੀ ਹਾਂਜੀ, ਦੇ ਦਾਂਗੇ ਸੱਠ।
ਵੀ ਰਾਹ ਸਿਰ ਦੀ ਗੱਲ ਕਰਦੀ ਹੈ ਕਿ ਹੋ ਗਈ ਹੈ ਕਿ ਬਸ ਹੋਣੀ ਹੈ ਜੀ?
ਨਹੀਂ ਕੋਈ ਵੀਰ ਭਰਾ ਉਹ ਮਾਣ ਕਰਾਂਗੇ।
ਮਾਣ ਕਰ ਦਿਓ ਜੀ।
ਹਾਂਜੀ, ਮਾਣ ਕਰਾਂਗੇ।
ਲਓ ਜੀ, ਸੱਠ ਹਜ਼ਾਰ ਦੀ ਇਹ।
ਤੇ ਥਾਣ ਭਾਜੀ ਇਸ ਤਰ੍ਹਾਂ ਲੰਮੇ ਸੀ ਪੂਰੇ, ਆ ਭਾਲਨੇ ਥੋੜੀ ਭਲ ਪੈ ਗਈ ਆ ਤੇ।
ਹਾਂ, ਭਲੂਣ ਹੈਗੀ ਹੈ ਨੋਰਮਲ ਥੋੜੀ ਬਾਤੀ।
ਹਾਂ, ਭਲ ਪੈ ਗਈ ਆ।
ਲਓ ਜੀ, ਠੀਕ ਹੈ, ਥੋੜੀਆਂ ਬਾਤੀਆਂ ਭਲਾ ਭੁਲਾ ਹੈਗੀਆਂ ਦੋਸਤੋ। ਪਹਿਲਣ ਬੱਚੀ ਆ ਤੇ ਜਿੱਦਾਂ ਕਿ ਬਿਲਕੁਲ ਕੱਲ ਸੂਈ ਆ, ਠੀਕ ਹੈ ਜੀ। ਤੇ ਪਹਿਲਣ ਵੈੜ ਕਰਕੇ ਥੋੜੀ ਬਾਤੀ ਨਾਰਮਲ ਭਲ ਭੁਲ ਜੀ ਹੈਗੀ ਆ, ਉਹ ਤੁਹਾਨੂੰ ਥੋੜੀ ਬਾਤੀ ਦਿਖਾਈ ਵੀ ਦੇ ਦੂਗੀ। ਜਿਵੇਂ ਭਲ ਭੁਲ ਉਤਰੀ ਤੇ ਥੋੜਾ ਜਿਹਾ ਥਣ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ।
ਹਾਂਜੀ, ਚਵਾਈ ਬਹੁਤ ਓਕੇ ਆ।
ਵੈਸੇ ਇਹ ਹੱਥੀ ਚਵਾਈ ਵਾਲਾ ਥਣ ਆ, ਜਿੱਦਾਂ ਮਰਜ਼ੀ ਵੀਰ ਕੋਈ ਚੋ ਕੇ ਤਸੱਲੀ ਕਰ ਲੇ। ਬੌਲੇ ਤੇ ਚੱਲਣ ਡਈ ਆ ਤੇ ਸੱਠ ਹਜ਼ਾਰ ਲੈਣ ਦੇਣਾ।
ਲੈ ਹੀਰੇ ਅੱਗੇ ਆ ਜਾ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ
ਉਹ ਕਹਿਣ ਦਾ ਇਹਦਾ ਮਾੜਾ ਜਿਹਾ ਤੇ ਛਿੱਗੀ ਆ ਮੂੰਹੋਂ, ਮਾੜਾ ਜਿਹਾ ਇਹ ਗੱਲ ਦਾ।
ਪਿਓਰ ਪਿਓਰ ਛੇ ਦੰਦ ਕੰਨੀ ਵਾਲੇ ਖੜੇ ਆ।
ਹਾਂ ਛਿੱਗੀ ਆ, ਕੰਨੀ ਵਾਲੇ ਹੁੰਦੇ ਜਾਂਦੇ ਬਰਾਬਰ, ਉਹ ਤੇ ਛਿੱਗੀ ਹੁੰਦੀ ਜਾਂਦੀ।
ਅੱਛਾ ਅੱਛਾ, ਮੈਂ ਬਰਾਬਰ ਨਹੀਂ ਕੀਤੇ, ਚੱਕੇ ਅਜੇ ਬਰਾਬਰ ਨਹੀਂ ਕੀਤੇ।
ਹਾਂਜੀ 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 ਹੋ ਗਈ। ਹਾਂਜੀ ਹਾਂਜੀ ਹੋ ਗਏ, ਦੱਸਾਂ ਇਹ ਗੱਲ ਦਾ ਚੇਤਾ ਭੁੱਲ ਗਿਆ ਸੀ, ਐ ਸੌਰੀ।
ਹਾਂ ਕੋਈ ਗੱਲ ਨਹੀਂ। ਤਾਂ ਦੋਸਤੋ ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ, ਛੇਕ ਦੇ ਜਿਹੜੇ ਬਰਾਬਰ ਕੀਤੇ ਆ ਤੇ ਕੰਨੀਆਂ ਵਾਲੇ ਦੰਦ ਜਿਹੜੇ ਆ ਮੂੰਹੋਂ ਕੱਢੇ ਆ, ਚੱਕੇ ਆ ਪਰ ਬਰਾਬਰ ਨਹੀਂ ਕੀਤੇ।
ਹਾਂਜੀ ਹਾਂਜੀ ਤੇ ਵੰਗਾ ਨੀ ਇਹਨੂੰ ਐਡੀ, ਚੱਲ ਫਲ ਦੇ ਕਰਕੇ ਕਾਹਲੀ ਪੈਂਦੀ ਆ, ਵੰਗਾ ਨਹੀਂ ਪਾਉਣਾ ਪੈਂਦਾ, ਇਸ ਤਰ੍ਹਾਂ ਚਵਾਈ ਚਵਾਈ ਕਰਾਈ ਦੀ, ਬਹੁਤ ਠੰਡੀ ਆ।
ਅੱਛਾ ਇਸੇ ਤਰ੍ਹਾਂ ਚਵਾਈ ਕਰੋ। ਲੈ ਵੀ ਚੰਗੀ ਗੱਲ ਹੈ ਵੀ, ਚਲੋ ਠੰਡੇ ਧੀਰੇ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ।
ਡੰਗਰ ਸਾਰੇ ਐਰ ਕੀ ਠੰਡੇ ਹੀ ਆ।
ਠੀਕ ਹੈ ਜੀ, ਮੌਸਮ ਵੀ ਠੰਡਾ ਕਰ ਦਿੰਦਾ ਤੂੰ ਹੀਰਿਆ ਹੈਂ।
ਹਾਂਜੀ ਹਾਂਜੀ ਮੌਸਮ ਠੰਡਾ। ਹਾਂਜੀ ਹਾਂਜੀ
ਜਦੋਂ ਇੱਧਰ ਨੂੰ ਆਉਣਾ ਹੋਵੇ ਤਾਂ ਬਸ ਕਾਲੀਆਂ ਘਟਾਂ ਹੀ ਆ ਜਾਂਦੀਆਂ। ਇਹਦੇ ਅੱਗੇ ਆ ਜਿਹੜੀ ਆਪਣੇ ਕੋਲ ਬੈੜ ਵੀਰ ਖੜੀ ਹੈ ਬਲੈਕ ਰੰਗ ਦੇ ਵਿੱਚ, ਇਹਦਾ ਕੀ ਵੇਰਵਾ ਵੀਰ?
ਹਾਂਜੀ ਹਾਂਜੀ ਇਹ ਦਸਾਂ ਬਾਰਾਂ ਦਿਨਾਂ ਦੀ ਭਾਜੀ ਸੂਈ ਆ।
ਠੀਕ ਹੈ ਜੀ,
ਕੋਈ ਚੌਦਾਂ ਦੀ ਮੰਨ ਲਏ, ਕਈ ਕਹਿ ਦਿੰਦੇ ਇੰਨੇ ਦੀ ਕਹਿ ਦਈਏ, ਪੰਦਰਾਂ ਦੀ ਕੋਈ ਮੰਨ ਲਏ, ਇਹ ਨਹੀਂ ਕਹਿ ਸਕਦੇ।
ਹਾਂ
ਉਹਨਾਂ ਬਾਰਾਂ ਦਿਨਾਂ ਦੀ ਕਹਿ ਤਾ, ਆਪਾਂ ਬਾਰਾਂ ਦੀ ਕਹਿ ਤਾ।
ਠੀਕ ਹੈ। ਬੱਚਾ ਦੇ ਮਗਰ ਕੀ ਆ ਗਿਆ?
ਇਹਦੇ ਮਗਰ ਬੱਚਾ ਆ ਗਿਆ ਭਾਜੀ, ਦੂਜਾ ਸੂਆ ਇਹ ਪਿਓਰ।
ਬੱਚਾ ਮਗਰ ਸੂਬਾ ਦੂਜੇ ਹੀ ਹੈ ਵੀ, ਦੂਜੇ ਸੂਬੇ ਆ।
ਹਾਂਜੀ ਹਾਂਜੀ ਦੋ ਅਠਾਰਾਂ ਕਿਲੋ ਹੋਊਗਾ।
ਦੁੱਧ ਕਿੰਨਾ ਇਹਦੇ ਥੱਲੇ?
ਆ ਨੈਟ ਹੋਊ ਭਾਜੀ, ਆਪਾਂ ਇਹ ਨਹੀਂ ਆ ਦੂਜਾ ਤੜਕੇ ਤਿੰਨ ਵਜੇ ਚੋਈ ਹੋਊਗੀ ਤੇ ਸਾਢੇ ਛੇ ਸਾਫ਼ ਕੀਤੀ ਆ ਤੇ ਸਾਢੇ ਛੇ ਸ਼ਾਮ ਨੂੰ ਸਾਫ਼ ਕਰ ਦੇਣੀ।
ਐ ਨੈਟ ਜੀ ਗੱਲ ਕਰੀਏ। ਹਾਂ ਲਓ ਜੀ, ਛੇ ਤੋਂ ਛੇ ਚਵਾਈ ਆ ਤੇ ਅਠਾਰਾਂ ਕਿਲੋ ਦੋਸਤੋ ਦੁੱਧ ਆ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ, ਦੂਜਾ ਸੂਆ ਮਗਰ ਬੱਚਾ, ਬਾਰਾਂ ਨਹੀਂ ਤੇ ਤੇਰਾਂ ਦਿਨਾਂ ਦਾ ਕੋਈ ਮੰਨ ਲਏ ਬੱਚਾ ਤੁਹਾਨੂੰ ਨਾਲ ਹੀ ਦੇਖ ਰਿਹਾ ਪਿੱਛੇ।
ਹਾਂ ਸਾਢੇ ਛੇ
ਆਹ ਤੁਸੀਂ ਵੇਖੋ।
ਠੰਡੀ ਇਹ ਨਾ ਇਹਨੂੰ ਵੰਗਾ ਪਾਉਣਾ ਪੈਂਦਾ।
ਅੱਛਾ ਜੀ,
ਮੈਂ ਵੀ ਭਾਜੀ ਕਹਿੰਦਾ ਕੋਈ ਦੂਰ ਤੋਂ ਭਾਜੀ ਹੁਣੀ ਫੋਨ ਲਾਉਂਦੇ ਆ, ਆਨਲਾਈਨ ਮੰਗਾਉਣੀ ਆ, ਇਹ ਵੀ ਨਹੀਂ ਕਹਿੰਦਾ ਰਾਤ ਰਹੋ ਕਿਹੋ ਜਿਹੀ ਅਸੀਂ ਰੋਟੀ ਖਾਣੀ, ਉਹ ਵੀ ਖਾ ਲੂਗਾ ਰਾਤ ਚ, ਉਹ ਦਿਨੇ ਫੇਰ ਮਿਲ ਲਓ ਦੁੱਧ।
ਹਾਂ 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 ਵੀ ਇਹ ਨਹੀਂ ਕੋਈ ਇਤਰਾਜ਼ ਹੀਰੇ ਨੂੰ ਹੈਗਾ ਵੀ ਯਾਰ ਇੱਕ ਡੰਗ ਚਵਾਈ ਤੇ ਬਾਅਦ ਚ ਕਹਿਣਾ ਵੀ ਸਾਡਾ ਗਾਹਕ ਆਉਣ ਡਿਆ ਜੇ ਲੈਣੀ ਤੇ ਲੈ।
ਨਹੀਂ ਨਹੀਂ, ਕਮਰਾ ਮਿਲੂਗਾ, ਏਸੀ ਲੱਗਾ ਮਿਲੂਗਾ, ਆਣ ਕੇ ਸੌਵੇਂ, ਰੋਟੀ ਪਾਣੀ ਖਾਵੇ, ਕੋਈ ਚੱਕਰ ਨਹੀਂ ਆ।
ਹਾਂ ਹਾਂ ਪੂਰੀ ਕੇਅਰ, ਕੇਅਰ ਦੀ ਥਾਂ ਪੂਰੀ ਕੇਅਰ ਹੋਊਗੀ ਭੈਣ ਭਰਾ ਦੀ।
ਹਾਂ ਸਾਨੂੰ ਨੀ ਕੋਈ ਚੱਕਰ, ਕਿਸ ਤਰ੍ਹਾਂ ਦੀ ਅਸੀਂ ਰੋਟੀ ਖਾਂਦੇ ਭਾਜੀ ਉਹ ਵੀ ਖਾ ਲੂਗਾ ਆਣ ਕੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ ਵੀਰਾਂ ਦਾ ਵੀ ਜਿਹੋ ਜਿਹਾ ਤਿਲ ਫੁੱਲ ਜੋ ਵੀ ਸਰੂਗਾ, ਰੋਟੀ ਪਾਣੀ ਜਲ ਪਾਣੀ ਦੀ ਪੂਰੀ ਸੁਵਿਧਾ। ਮੇਰਾ ਵੀਰ ਇੱਥੇ ਇਹ ਨਾ ਕੋਈ ਕਾਹਲੀ ਕਰੇ ਵੀ ਯਾਰ ਇੱਕ ਡੰਗ ਚੋਕੇ ਤੇ ਆਖੇ ਫੜ ਲਓ ਫੜ ਲਓ, ਉਹ ਤੁਹਾਡੀ ਇੱਛਾ, ਵਿਸ਼ਵਾਸ ਤੇ ਖਰੀਦਣਾ ਪਸ਼ੂ। ਬਟ ਇੱਥੇ ਕੋਈ ਆਉਂਦਾ ਦੋ ਡੰਗ ਆਪਦੀ ਚੋਕੇ ਨੇੜੇ ਬੰਨੇ ਵੀ ਤੁਸੀਂ ਕਿਤੇ ਰਿਲੇਟਿਵ ਹੈਗੇ ਆ ਤੁਹਾਡੇ ਤਾਂ ਵੀ ਤੁਸੀਂ ਨੇੜੇ ਬੰਨੇ ਰਹਿ ਲਿਓ, ਘਰੇ ਰਹਿਣਾ ਕਈ ਨਹੀਂ ਵੀ ਰਿਲੇਸ਼ਨ ਜਾਂ ਰਿਲੇਟਿਵ ਹੈਗਾ ਤੇ ਬੇਸ਼ੱਕ ਇੱਕ ਟਾਈਮ ਦੋ ਟਾਈਮ ਤਸੱਲੀ ਕਰਨ ਦੇ ਲਈ ਤੁਸੀਂ ਘਰੇ ਵੀ ਰਹਿ ਸਕਦੇ ਜੇ, ਰੋਟੀ ਪਾਣੀ ਚਾਹ ਪਾਣੀ ਜਲ ਪਾਣੀ ਪੂਰਾ ਪ੍ਰਬੰਧ ਹੈਗਾ। ਠੀਕ ਹੈ ਜੀ। ਸੋ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੂਜਾ ਸੂਆ, ਸੋਹਣੇ ਥਣ ਲੇਵੇ ਦੇ ਵਿੱਚ ਆ, ਮੁੱਠੀਦਾਰ ਥਣ ਕਰਮਾਂ ਵਾਲੀ ਨੂੰ, ਤੇ ਦੁੱਧ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਖੁੱਲਾ ਡੁੱਲਾ ਕੋਈ ਅਠਾਰਾਂ ਲੀਟਰ ਚੋ ਕੇ ਤਸੱਲੀ ਕਰ ਲਈ।
ਕਾਹਲੀ ਪੈਂਦੀ ਖਲਾਰ ਲਾ ਇੱਥੇ ਪਾਣੀ।
ਠੀਕ ਆ ਜੀ।
ਗਰੰਟੀ ਲੈਣੀ ਤੇ ਸਤਾਰਾਂ ਦੀ ਲੈ ਲੈ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਲੈ ਹੀਰੇ ਇਹ ਆਪਾਂ ਦੇਵਾਂਗੇ ਕਿੰਨੇ ਦੀ ਆਪਣੇ ਸੱਜਣਾਂ ਨੂੰ?
ਇਹਦਾ ਮੁੱਲ ਜਾਇਜ਼ ਰੱਖਣਾ ਇਹਦਾ।
ਹਾਂ
ਹਾਂਜੀ ਮੁੱਲ ਸੱਠ ਹਜ਼ਾਰ ਕਰਦੇ ਭਾਜੀ।
ਸੱਠ ਹਜ਼ਾਰ।
ਹਾਂਜੀ ਹਾਂਜੀ
ਲੈਣ ਦੇ ਨਾਲ ਹੀ ਗੱਲ ਕਰ
ਕਰ ਦਈਏ ਛੋਟਾਂ ਸਿੱਧੀਆਂ ਕਰ ਦਈਏ, ਦੋ ਨਹੀਂ ਕਰਨੀ, ਤਿੰਨ ਨਹੀਂ ਕਰਨੀ, ਪਚਵੰਜਾ ਹਜ਼ਾਰ ਦੀ ਪੂਰੇ ਦੇ ਦਈਏ।
ਹੋਰ ਹੋਰ ਕੇ ਪਚਵੰਜਾ ਦੀ।
ਹਾਂਜੀ ਹਾਂਜੀ।
ਹਾਂ
ਤੇ ਉਹ ਤਰ੍ਹਾਂ ਅਠਾਰਾਂ ਵੀਹ ਕਿਲੋ ਵਾਲੀ ਗਾਂ ਕਿਸ ਤਰ੍ਹਾਂ ਮਰਜ਼ੀ ਕੋਈ ਵੀਰ ਆਖੇ ਲੱਭ ਲਈਏ, ਭਾਵੇਂ ਦਸ ਪਿੰਡ ਤੁਰ ਫਿਰ ਕੇ ਲੱਭ ਲਈਏ, ਤੇ ਸੱਠ ਪੈਂਹਠ ਹਜ਼ਾਰ ਤੋਂ ਘੱਟ ਆਉਂਦੀ ਨਹੀਂ।
ਹੂੰ ਹੂੰ ਲਓ ਜੀ, ਪਚਵੰਜਾ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਵੈੜ ਮਿਲ ਜੂਗੀ।
ਹਾਂਜੀ। ਉਹ ਮੱਝਾਂ ਲੈਣ ਗਏ ਸੀ, ਇਹ ਵੀ ਬਾਰਡਰ ਏਰੀਆ ਉਧਰੋਂ ਹੀ ਲੈਂਦੀ ਆ। ਮੈਂ ਹਾਂਜੀ ਹਾਂਜੀ।
ਠੀਕ ਆ। ਲਓ ਜੀ, ਆ ਕਰੋ ਚੈੱਕ।
ਗਾਵਾਂ ਠੰਡੀਆਂ, ਇਸ ਤਰ੍ਹਾਂ ਵੰਗੇ ਨਹੀਂ ਪਾਉਣੇ, ਇਸ ਤਰ੍ਹਾਂ ਬਹਿ ਜਾਣਾ ਜਦੋਂ ਚੋਂ।
ਠੀਕ ਆ ਜੀ। ਸੋ ਬਰਫ ਆ ਬਿਲਕੁਲ, ਠੰਡੀਆਂ ਧੀਰੀਆਂ, ਸੀਲ ਸਾਊ।
ਹਾਂ ਹਾਂਜੀ, ਪਚਵੰ
ਇੱਧਰ ਹੀਰੇ ਆ ਆ ਛੇ ਤੋਂ ਛੇ ਸਾਢੇ ਛੇ ਵਜੇ ਚਵਾਈ ਆ, ਅਜੇ ਚਾਰ ਕੁ ਵੱਜਣ ਡਏ ਆ।
ਸਾਢੇ ਛੇ। ਆ ਜਰਸੀ ਆ ਗਈ ਭਾਜੀ, ਦੁੱਧ ਮੱਝਾਂ ਹੋਊ ਇਹਦਾ।
ਅੱਛਾ ਜੀ, ਆ ਵੀ ਇਹ ਕ੍ਰੋਸ ਆ ਦੇ ਵਿੱਚ ਆ।
ਹਾਂਜੀ, ਕਰਾਸ ਆ, ਭਾ ਬਹੁਤ ਚੰਗਾ।
ਠੀਕ ਆ ਜੀ, ਦੇਸੀਪਣ ਵੀ ਹੈਗਾ ਵੈੜ ਦੇ ਵਿੱਚ।
ਭਾ ਭਾ ਨਿੱਕਾ ਵਿੱਚ ਰੱਖਣਾ ਪੈਂਦਾ, ਕੋਈ ਨਾ ਕੋਈ ਵੀਰ ਕੋ ਫੋਨ ਲਾ ਦਿੰਦੇ।
ਆ ਨਹੀਂ ਨਹੀਂ ਵੇਖੋ ਜੀ, ਖਰੀਦਦਾਰ ਹਰ ਇੱਕ ਤਰ੍ਹਾਂ ਦਾ, ਥੋੜੇ ਪੈਸੇ ਲਾ ਕੇ ਵੀ ਕਈਆਂ ਨੇ ਡੰਗਾ ਸਾਰਨਾ।
ਹਾਂਜੀ ਹਾਂਜੀ।
ਹੀਰੇ ਦਾ ਸੂਆ ਕਿੰਨਵਾਂ?
ਉਹਨਾਂ ਦੂਜਾ ਕਿਹਾ ਸੀ, ਕੋਈ ਤੀਜਾ ਮੰਨ ਲਏ, ਇਹ ਵੀ ਨੀ ਸਾਨੂੰ ਨੀ ਕੋਈ ਗੁੱਸਾ।
ਆਹੋ।
ਹਾਂਜੀ ਹਾਂਜੀ।
ਅੱਛਾ ਹੀਰੇ, ਜਦੋਂ ਆਪ ਖਰੀਦਣ ਜਾਂਦੇ ਜੇ ਪਸ਼ੂ, ਉਦੋਂ ਆਪਾਂ ਆਪਦਾ ਪੜਿਆ ਵਿਚਾਰਨਾ ਹੁੰਦਾ ਨਾ ਵੀ ਇਹ ਚੌਥੇ ਆ ਤੀਜੇ ਆ, ਹੈਂ।
ਹਾਂਜੀ ਹਾਂਜੀ। ਸਾਨੂੰ ਲੋਕੀ ਘਰਾਂ ਵਾਲੇ ਝੂਠ।
ਤੇ ਹੁਣ ਆਪਾਂ ਗਾਂਹ ਵਾਲੇ ਦੀ ਗੱਲ ਨਹੀਂ ਕਰਨੀ, ਹੁਣ ਤਾਂ ਆਪਾਂ ਆਪ ਕਹਿਣਾ ਵੀ ਇਹ ਤੀਜਾ ਮੰਨ ਕੇ ਲਿਆਓ।
ਹਾਂਜੀ, ਇਹ ਗੱਲ ਹਾਂ, ਨਹੀਂ ਨਹੀਂ, ਤੀਜਾ ਮੰਨੇ ਕੋਈ, ਸਾਨੂੰ ਨਹੀਂ ਹੁੰਦਾ।
ਅੱਛਾ ਹੀਰੇ, ਇਹ ਦਿਨ ਕਿੰਨੇ ਦੱਸਿਆ ਨੂੰ ਸੂਈ ਨੂੰ?
ਸਾਨੂੰ ਘਰਾਂ ਵਾਲੇ ਕਈ ਝੂਠ ਮਾਰ ਦਿੰਦੇ ਆ ਤੇ
ਮਾਰਦੇ ਜੀ, ਹਰ ਕੋਈ ਬੰਦਾ ਵੇਚਣ ਦਾ ਮਾੜਾ ਬੜਾ ਕੁਝ ਕਰਦਾ ਹੀ ਆ, ਪਰ ਆਪਾਂ ਜੋ ਵੀ
ਪਰ ਆਪਦੇ ਵੱਲੋਂ ਦਿਲ 'ਚ ਮਨ 'ਚ ਇਹ ਸੋਚਿਆ ਕਿਸੇ ਨੂੰ ਝੂਠ ਮਾਰ ਕੇ ਨਹੀਂ ਕੰਮ ਕਰਨਾ।
ਆ ਸਹੀ ਹੈ ਜੀ। ਨਹੀਂ ਕਾਹ ਤੋਂ ਕੇ ਆਪਾਂ
ਮਾੜਾ ਡੰਗਰ ਪੈ ਜਾਊਗਾ ਤੇ ਉਹਨੂੰ ਘਾਟੇ ਵਾਧੇ ਨਾਲ ਵੇਚ ਲੈਣਾ, ਦੱਸ ਕੇ ਵੇਚਣਾ।
ਆਪਾਂ ਪਾਟਾ ਨੋਟ ਨਹੀਂ ਕਿਸੇ ਤੋਂ ਲੈਣਾ ਹੀਰੇ, ਤੇ ਨਾ ਹੀ ਆਪਾਂ ਫਿਰ ਅਗਲਾ ਮਾੜਾ ਡੰਗਰ ਵੀ ਕਿਉਂ ਲਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦਾ ਦਿਨ ਵੀ ਦੱਸਦੇ ਤੇ ਦੁੱਧ ਦੱਸਦੇ ਕਿੰਨੇ ਕੁ
ਇਹ ਪੰਜੀਆਂ ਛੱਬੀਆਂ ਦਿਨਾਂ ਦੀ ਭਾਜੀ ਸੂਈ ਆ, ਵੱਛਾ ਮਗਰ ਆ।
ਮਹੀਨੇ ਕੁ ਦੇ ਏੜ ਗੇੜ ਹੋ ਗਿਆ ਸਮਾਂ, ਚੱਲ
ਮਹੀਨੇ ਦੀ ਲਾਲੇ ਕੋਈ ਸਾਨੂੰ ਇਹ ਵੀ ਨਹੀਂ ਆ, ਸੂਈ ਮਹੀਨੇ ਅੰਦਰ ਆ।
ਮਹੀਨੇ ਦੇ ਅੰਦਰ ਵਾਰੀ ਆ। ਦੁੱਧ ਕਿੰਨਾ ਦੱਸਿਆ?
ਦੁੱਧ ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਹੋਊ।
ਆ ਜਿਹੜਾ ਨੈਟ ਚਵਾ ਦੇਣਾ।
ਨੈਟ ਨੈਟ ਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਆ ਵੀ ਗਿਆਰਾਂ ਲੀਟਰ ਦੋਸਤੋ ਦੁੱਧ ਤੇ ਮਹੀਨੇ ਦੇ ਅੰਦਰ ਬਾਹਰ ਹੀ ਜਿਹੜਾ ਸਮਾਂ ਹੋਇਆ ਇਹਨੂੰ ਹਜੇ ਸੂਈ ਨੂੰ, ਕੋਈ ਵੀਹਾਂ ਬਾਈਆਂ ਪੱਚੀਆਂ ਸਤਾਈਆਂ ਅਠਾਈਆਂ ਦਿਨਾਂ ਦਾ ਕੋਈ ਸਮਾਂ ਮੰਨ ਲਈ।
ਜਾ ਗੋਪੀ ਬਾਲਟੀ ਲਿਆ, ਇਹਦੀ ਚਵਾਈ ਕਰਾ ਦੇਣੀ। ਨਹੀਂ ਠੰਡੀ ਆ
ਤਾਂ ਬੱਚੀ ਮਗਰ ਮਗਰ ਬੱਚਾ।
ਉਹ। ਵੱਛਾ ਵੱਛਾ ਭਾਜੀ।
ਠੀਕ ਹੈ ਜੀ, ਗੋਰੇ ਰੰਗ ਦੇ ਵਿੱਚ ਆ। ਆ ਕਰੋ ਚੈੱਕ। ਸੋ ਜੇਕਰ ਦੋਸਤੋ ਰੇਟ ਦੀ ਗੱਲ ਕਰੀਏ ਤਾਂ ਰੇਟ ਚੌਂਤੀ ਹਜ਼ਾਰ ਹੀਰਾ ਡਿਮਾਂਡ ਕਰਦਾ ਵੀ ਚੌਂਤੀ ਹਜ਼ਾਰ ਦੀ ਇਹ ਦੇ ਦਿਆਂਗੇ। ਸੋ ਮੌਕੇ ਤੇ ਥੋੜਾ ਬਹੁਤਾ ਕੋਈ ਵੀ ਗੁੰਜਾਇਸ਼ ਆ ਵਿੱਚੋਂ ਮਾਣ ਤਾਣ ਦੀ, ਉਹ ਮੌਕੇ ਤੇ ਹੋ ਜਾਊਗਾ। ਠੀਕ ਆ ਜੀ। ਸੋ ਚੌਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਰੁੱਗ ਰੁੱਗ ਦਾ ਥਣ ਆ, ਠੀਕ ਆ ਜੀ, ਹੱਥੀਂ ਚਵਾਈ ਦਾ ਮੁੱਠੀਦਾਰ ਥਣ ਆਪਾਂ ਕਹਿ ਦਿੰਦੇ ਆ ਵੀ ਛੋਟਾ ਥਣ ਹੋਵੇ ਉਹ ਵੀ ਤੁਹਾਨੂੰ ਦੱਸ ਦਈਦਾ। ਰੁੱਗ ਰੁੱਗ ਦਾ ਥਣ ਆ ਤੇ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ, ਕੋਈ ਪੱਚੀਆਂ ਸਤਾਈਆਂ ਦਿਨਾਂ ਦਾ ਸੂਆ। ਦੁੱਧ ਵੀ ਫਿਰ ਹੀਰੇ ਇਹੋ ਜਿਹੀਆਂ ਵੈੜਾਂ ਦਾ ਫਿਰ ਮੱਝਾਂ ਵਾਲਾ ਹੀ ਹੁੰਦਾ ਤਕਰੀਬਨ, ਚਿੱਟਾ ਹੀ।
ਹਾਂਜੀ ਹਾਂਜੀ ਹਾਂਜੀ। ਮੈਂ ਆਖੀ ਮੈਂ ਬਾਰਾਂ ਤੇਰਾਂ ਕਿਲੋ ਆ, ਪਰ ਨਹੀਂ, ਕਿਹੜਾ ਕੰਡੇ ਵਾਲਾ ਦੁੱਧ ਗਿਆਰਾਂ ਕਿਲੋ ਹੈਗਾ।
ਕੱਲ ਆਏ ਆ ਹੀਰੇ ਇੱਥੋਂ ਬੜੀ ਦੂਰੋਂ ਦੂਰੋਂ, ਤੈਨੂੰ ਪਤਾ ਵੀ ਵੀਰਾਂ ਨੇ ਚੱਲ ਕੇ ਆਉਣਾ।
ਹਾਂਜੀ। ਕਈ ਮੰਗਾ ਲੈਂਦੇ ਵੀਰ ਭਰਾ।
ਇੱਥੇ ਆਣ ਕੇ ਬਾਅਦ ਚ ਮੰਨ ਲਾ ਗਿਆਰਾਂ ਕਿਲੋ ਕਹਿ ਕੇ ਐਡੀ ਦੂਰੋਂ ਅਗਲਾ ਆ ਜਾਏ ਤੇ ਨੌ ਕਿਲੋ ਅੱਠ ਕਿਲੋ ਨਿਕਲੇ, ਫਿਰ ਸਵਾਦ ਨਹੀਂ ਨਾ ਆਇਆ।
ਥਣਾ ਦੀ ਥਣਾ ਦੀ ਬਹੁਤ ਚਵਾਈ, ਬਹੁਤ ਗਰੰਟੀ ਥਣਾ ਦੀ।
ਹਾਂ
ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ, ਆਪਣੀ ਗਰੰਟੀ ਹੋਊਗੀ।
ਹਾਂ।
ਹਾਂਜੀ ਹਾਂਜੀ।
ਅੱਛਾ ਹੀਰੇ, ਮੰਨ ਲਾ ਵੀ ਤਿੰਨੇ ਵੈੜਾਂ ਕੋਈ ਖਰੀਦਣ ਵੀਰ ਆ ਰਿਹਾ, ਤਿੰਨੇ ਵੈੜਾਂ ਦਾ ਨਿਚੋੜ ਕੱਢ ਦਈਏ ਵੀ ਚਵਾਈਆਂ ਚਬੂਈਆਂ ਬੰਬੇ ਪਾਸ।
ਚਵਾਈਆਂ ਇੱਕ ਨੰਬਰ ਹੋਣਗੀਆਂ।
ਠੀਕ ਆ।
ਹਾਂਜੀ ਹਾਂਜੀ। ਪਰ ਮੈਂ ਵਾਰ-ਵਾਰ ਇਹ ਗੱਲ ਕਹਿਣਾ ਵੀਰਾਂ ਨੂੰ ਕਈ ਵਾਰ ਜਨਾਨੀ ਨੇ, ਭੈਣ ਨੇ ਕਿਸੇ ਨੇ ਚੋਣੀ ਹੁੰਦੀ, ਕੋਈ ਵੀਰ ਨੇ ਚੋਣੀ ਹੁੰਦੀ ਆ, ਕੋਈ ਉਮਰ ਵੱਡੀ ਹੁੰਦੀ ਹਨਾ, ਤੇ ਨਹੀਂ ਚੋਇਆ ਜਾਂਦਾ ਡੰਗਰ।
ਤੇ ਜਿਹੜੀਆਂ ਮੱਝ ਹਾਂ ਹਾਂ
ਮੈਂ ਨਾ ਆਣ ਕੇ ਰਾਤ ਰਹੋ ਚੋ, ਦੋ ਦੋ ਰਾਤਾਂ ਬੇਸ਼ੱਕ ਰਹੋ ਸਾਡੇ ਤੋਂ, ਇਹ ਨਹੀਂ ਕੋਈ ਚੱਕਰ।
ਹਾਂ, ਹੂੰ, ਸਹੀ ਹੈ, ਸਹੀ ਹੈ।
ਹਾਂਜੀ ਚੋ।
ਲਓ ਦੋਸਤੋ, ਐਂ ਦਾ ਵਪਾਰ ਦਾ ਕੰਮ ਆ ਵੀਰ, ਸਿੱਧ ਪੱਧਰਾ ਆ ਵੀਰ ਆ, ਸਾਊ ਸੁਭਾਅ ਵੀਰ ਦਾ, ਤੇ ਆਪਦੇ ਵੱਲੋਂ ਮਾਲ ਨਰਕ ਪਰਖ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਦੇ ਨੇ। ਤੇ ਆਪਾਂ ਹਰ ਵਾਰ ਅਗਲੇ ਵੀਰਾਂ ਨੂੰ ਵੀ ਕਹਿੰਦੇ ਆ, ਬੇਨਤੀ ਕਰਦੇ ਨੇ ਹੱਥ ਜੋੜ ਕੇ, ਆਨਲਾਈਨ ਸੌਦਾ ਵੀ ਕਰੋ, ਆਨਲਾਈਨ ਸੌਦਾ ਵੀ ਕਰੋ, ਪਰ ਇੱਥੇ ਆਣ ਕੇ ਜਿਹੜਾ ਖਰੀਦ ਕੇ ਪਸ਼ੂ ਲੈ ਕੇ ਜਾਣਾ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ।
ਨਹੀਂ ਕੱਲੀਆਂ ਸੀ ਦੋ ਗਾਵਾਂ ਆਨਲਾਈਨ ਭਾਜੀ, ਕੱਲੀਆਂ ਸੀ। ਹਾਂਜੀ ਹਾਂਜੀ
ਤੇ ਬਾਅਦ ਵਿੱਚ ਕੋਈ ਕਿਸੇ ਨੂੰ ਲਾਂਭਾ ਲੈਣ ਦੇਣ ਵਾਲਾ ਕੰਮ ਹੀ ਖਤਮ ਹੋ ਜਾਂਦਾ।
ਹਾਂਜੀ। ਆ ਫਰੀਦਕੋਟੋਂ ਸੀ ਵੀਰ ਕੋਈ, ਉਹ ਆ ਬਾਹਰ ਹੀ ਵੀਰ, ਤੇ ਉਹਨੇ ਉਧਰੋਂ ਪੈਸੇ ਪਾ ਤੇ ਆਪਾਂ ਗਾਵਾਂ ਘੱਲਤੀਆਂ ਸੀ, ਆਨਲਾਈਨ ਹੀ ਘੱਲਤੀਆਂ ਸੀ।
ਹਾਂ ਹਾਂ ਹਾਂ, ਚੰਗਾ ਨਿਕਲਿਆ ਮਾਲ ਵਧੀਆ।
ਤੇ ਮਾਲ ਬਹੁਤ ਆਂਦੇ ਵਧੀਆ, ਚੰਗੀਆਂ ਗਾਵਾਂ ਨਿਕਲੀਆਂ ਹਨ।
ਚਲੋ ਚਲੋ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ।
ਅੱਛਾ ਹੀਰੇ ਵੀਰ, ਇੱਕ ਨੰਬਰ ਬੋਲ ਦਈਏ ਆਪਣੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਹੈ ਜੀ, Okay report.
ਹਾਂਜੀ ਹਾਂਜੀ। Okay okay ਭਾਜੀ, ਮਾਲ ਅਗਲੇ ਦਿਨ ਆਪਣਾ ਵੇਚ ਜਾਂਦਾ, ਇੰਨੀ ਕਿਰਪਾ ਹੈਗੀ ਆ।
ਠੀਕ ਹੈ ਜੀ।
ਚੱਲ ਬਾਬੇ, ਹਾਂ ਬਾਬੇ ਦੀਪ ਸਿੰਘ ਦੀ, ਬਹੁਤ ਬਾਬੇ ਦੀਪ ਸਿੰਘ ਦੀ ਕਿਰਪਾ।
ਹਾਂ, ਮਾਲ ਵੀਰੇ ਸਾਫ ਸੁਥਰਾ ਤੇ ਭਾਅ ਪੜਤਾ ਜਾਇਜ਼ ਹੋਇਆ ਤਾਂ ਮਾਲ ਵਿਕੂਗਾ ਜੀ। ਹਾਂ, ਚਲੋ ਮਾਲਕ ਕਿਰਪਾ ਰੱਖੇ ਸੱਚੇ ਪਾਤਸ਼ਾਹ। ਤੇ ਦੋਸਤੋ, ਇਹ ਅੱਜ ਨਾਗਸੀ ਹੀਰੇ ਦੇ ਕੋਲ ਟੋਟਲ ਛੇ, ਤਿੰਨ ਮੱਝਾਂ ਤੇ ਤਿੰਨ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ। ਬਾਕੀ ਇੱਥੇ ਆਣ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ ਮੇਰਾ ਵੀਰ, ਪੈਸੇ ਖਰਚ ਕਰਨੇ ਹੁੰਦੇ ਆ ਕਿਸੇ ਭਰਾ ਨੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।